ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਮੌਸਮ 'ਚ ਕੁਛ ਹੈਗਾ ਸੁਧਾਰ ਜਿਹਾ ਹੋਇਆ ਵਾ, ਨਹੀਂ ਤਾਂ ਚਾਰ ਪੰਜ ਦਿਨ ਹੋ ਗਏ ਧੁੰਦ ਨੇ ਬੱਸ ਕਰਾਈ ਪਈ ਹੈ, ਪਰ ਦੋ ਕੁ ਦਿਨ ਵਿੱਚ ਨਿਕਲੀ ਧੁੱਪਾਂ, ਤਿੰਨ ਕੁ ਵਜੇ ਨਿਕਲਦੀ ਹੈ, ਉਹ ਵੀ ਘੰਟਾ ਖੰਡ ਵਿੱਚ ਇੰਨਾ ਧੁੱਪਾਂ ਦਾ ਫਿਰ ਜ਼ੋਰ ਨਹੀਂ ਲੱਗਦਾ ਹੈਗਾ, ਕੱਪੜਾ ਲੀੜੇ ਵੀ ਨਹੀਂ ਸੁੱਕਦਾ ਹੈਗਾ, ਕਿਉਂ ਸਿਆਲ ਦੇ ਦਿਨ ਹੈ ਵੀ ਧੁੰਦ ਬਹੁਤ ਪੈਂਦੀ। ਧੁੰਦ ਗੱਲ ਜੇ ਬਾਹਰ ਪਾਉਂਦਾ ਉਹ ਵੀ ਹੋਰ ਗੱਲੇ ਹੋ ਜਾਂਦੇ ਆ। ਇੱਕਣੇ ਬਾਰ ਅੱਜ ਧੁੱਪਾਂ ਨਿਕਲੇਗੀ ਸਾਜਰੇ, ਚਲੋ ਠੰਡ ਵੀ ਘੱਟ ਹੈ, ਬੱਦਲਬਾਈ ਜਿਹੀ ਹੋਈ ਵੀ ਹੈ, ਉਹਦੇ ਕਰਕੇ ਆ ਧੁੱਪਾਂ ਕਿਤੇ ਨਿਕਲ ਆਉਂਦੀ ਹਟ ਜਾਂਦੀ ਹੈ, ਯਾਨੀ ਹੈਗੀ ਹੈ ਗਰਮਾਇਸ਼ ਜੀ ਅੱਜ ਦਿਨ ਵਿੱਚ, ਵੀ ਠੰਡ ਦਾ ਲੋਡ ਜਿਹਾ ਘੱਟ ਪਿਆ ਵਾ। ਬਾਕੀ ਚੱਲਦੇ ਹਾਂ ਜੀ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ। ਚਲੋ ਵੈਦਰ ਦੱਸਦੇ ਥੋੜ੍ਹਾ ਜਿਹਾ ਖਰਾਬ ਹੈ, ਉਹਨਾਂ ਦਿਨਾਂ 'ਚ ਜਾ ਕੇ ਦੇਖੋ, ਆਪੇ ਰੱਬ ਮਿਹਰ ਕਰੂਗਾ, ਲੰਘ ਜਾਵੇ। ਮੀਂਹ ਦਾ ਹੁੰਦਾ ਔਖਾ ਥੋੜ੍ਹਾ ਜਿਹਾ, ਵੀ ਉਹ ਦਿਨ ਲੰਘ ਜਾਣ। ਵੀ ਤਿਆਰੀ ਚੱਲਦੀ ਆ ਜੀ ਵਿਆਹ ਦੀਆਂ। ਚਿੱਠੀ ਕੱਲ੍ਹ ਆ ਗਈ ਤੀ ਆਪਣੇ, ਵੀ ਉਹਦਾ ਬਲੌਗ ਨਹੀਂ ਬਣਾ ਹੋਇਆ ਆਪਾਂ ਨੇ, ਵੀ ਬਣਾਏ ਤਾਂ ਕਿਉਂ ਰਿਸ਼ਤੇਦਾਰ ਆਏ ਵੇ ਦੇ ਵਿੱਚ ਬਹੁਤ ਬਾਹਰ ਤੇ ਆਏ ਵੇ ਜ਼ਿਆਦਾ ਆਪਣੇ, ਉਹ ਥੋੜ੍ਹਾ ਜਿਹਾ ਵੀਡੀਓ 'ਚ ਆਉਣ 'ਤੇ ਚੱਲਦੇ ਤੇ ਉਹਦੇ ਕਰਕੇ ਆਪਾਂ ਉਹ ਨਹੀਂ ਕਰਿਆ। ਚਲੋ ਆਪਾਂ ਨੇ ਕਾਹਨੂੰ ਕਿਸੇ ਨੂੰ ਇਤਰਾਜ਼ ਕਰਨਾ। ਵੀ ਇੱਕਣ ਅੱਜ ਫੇਰ ਚੱਲੇ ਜੀ ਰੋਪੜ, ਵੀ ਚਲੋ ਇੱਕ ਦੋ ਗੇੜੇ ਵੱਜੀ ਜਾਂਦੇ ਆ, ਕੰਮ ਕੋਈ ਕੋਈ ਯਾਦ ਆ ਜਾਂਦਾ ਕਦੇ। ਬਾਕੀ ਸਮਾਨ ਦਿੱਤਾ ਵਾ ਉਹਦੀ ਤਰੀਕ ਆ ਜਾਂਦੀ ਹੈ, ਉਹ ਲੈਣਾ ਪੈਂਦਾ ਉਹ ਟਾਈਮ ਗੱਲ। ਵੀ ਇੱਕਣ ਦਾ ਕੰਮ ਆ, ਕਰਿਆਨੇ ਵਾਲੇ ਕੋਲ ਅੱਜ ਆਪਾਂ ਨੇ ਫੇਰ ਜਾਣਾ, ਇੱਕ ਉਹਦੇ ਪੈਸੇ ਪੂਸੇ ਜਿਹੜੇ ਹਿਸਾਬ ਕਿਤਾਬ ਕਰਿਆ ਹੋਣਾ। ਵੀ ਸਮਾਨ ਉਹਨਾਂ ਨੇ ਪਾਇਆ ਵਾ ਆਪਣਾ, ਮੰਗਾਇਆ ਵਾ ਆਪਾਂ ਨੂੰ ਉੱਨੀ ਤਰੀਕ ਨੂੰ, ਉੱਨੀ ਤਰੀਕ ਨੂੰ ਫਿਰ ਇੱਧਰ ਹੀ ਰੱਖ ਕੇ ਜਿੱਧਰ ਹਲਵਾਈ ਲੱਗਣਾ ਉੱਥੇ ਹੀ ਹੋ ਜਾਣਾ, ਨਹੀਂ ਫਿਰ ਚੱਕ ਥੱਲ ਕਰਨੀ ਪੈਂਦੀ, ਜੇ ਹੁਣ ਲਿਆਂਦਾ ਤਾਂ ਉੱਧਰ ਘਰਾਂ ਰੱਖਣਾ ਪੈਣਾ ਸਾਰੇ। ਵੀ ਇੱਧਰ ਫਿਰ ਰਾਖੀ ਵਾਲਾ ਕੰਮ ਹੋ ਜਾਂਦਾ। ਜਿੱਦਾਂ ਦੇ ਹਲਵਾਈ ਆ ਗਏ, ਇੱਕ ਦਿਨ ਆਪਾਂ ਨੇ ਪਹਿਲਾਂ ਸ਼ਾਮ ਨੂੰ ਆਉਣਾ ਇੱਧਰ, ਵੀ ਜਾਤੇ ਉਹੀ ਕੰਮ ਫਿਰ ਠੀਕ ਚੱਲੀ ਜਾਣਾ। ਵੀ ਇੱਕਣਾ ਚਲੋ ਬਾਕੀ ਦਿਖਾਉਂਦੇ ਆਪਾਂ ਤੁਹਾਨੂੰ ਰੋਪੜ ਸ਼ਹਿਰ ਫਿਰ ਦੁਬਾਰੇ ਜਾ ਕੇ। ਇੱਕ ਦੋ ਕੁ ਸਮਾਨ ਹੈ, ਇੱਕ ਤਾਂ ਪੀੜ੍ਹੀਆਂ ਪੂੜੀਆਂ ਲੈ ਕੇ ਆਉਣੀਆਂ ਹਲਵਾਈਆਂ ਵਾਸਤੇ, ਹਲਵਾਈਆਂ ਨੂੰ ਚਾਹੀਦੇ ਹੁੰਦੇ ਪੀੜ੍ਹੀਆਂ, ਚਿਮਟੇ ਚੁਮਟੇ ਜਿਹੇ ਜਿਹੇ ਸਮਾਨ ਖਾਸਾ ਕੁਛ ਆਦਾ ਆਈ ਜਾਂਦਾ। ਚਲੋ ਟੁੱਟ ਭੰਨ ਜੀ ਵੀ ਇਹ ਲਿਆਉਣਾ ਸਮਾਨ, ਵੀ ਇੱਕ ਦੋ ਕੰਮ ਹੋਰ ਆਪਣੇ ਉਹ ਕਰਦੇ ਆ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦਾ ਤੁਹਾਨੂੰ ਆਪਾਂ ਜਾ ਕੇ ਰੋਪੜ ਸ਼ਹਿਰ 'ਚ। ਲਓ ਜੀ ਬਾਜ਼ਾਰ 'ਚ ਪਹੁੰਚ ਗਏ ਫੇਰ ਅੱਜ, ਇੱਕ ਕੱਲ੍ਹ ਦੇ ਹੀ ਦਿਨ ਮਿਸ ਵੱਜਿਆ। ਆਹ ਦੇਖੋ, ਆਹ ਦੇਖੋ ਕਾਕਾ, ਅੱਜ ਬਾਈ ਹਰਸੀਤ ਤੋਂ ਅਸੀਂ ਆਏ ਵੇ ਸ਼ਾਪਿੰਗ ਕਰਾਉਣ ਵਾਸਤੇ, ਨਿਆਣਿਆਂ ਦੇ ਕੰਮ ਰਹਿੰਦਾ ਸਾਡੇ ਵਿੱਚ। ਬਾਰਾਂ ਦਾ ਤਕਰੀਬਨ ਟਾਈਮ ਹੋ ਗਿਆ। ਵੈਸੇ ਅੱਜ ਧੁੰਦ ਨਹੀਂ ਦੀ ਹੈਗੀ, ਗਰਮੀ ਦਾ ਮੌਸਮ ਜਿਹਾ ਹੋਇਆ ਵਾ ਲੱਗਦਾ, ਬੱਦਲਬਾਈ ਹੋਊਗੀ ਜਿਹੜੇ ਹਿਸਾਬ ਵੱਟ ਜਿਹਾ ਹੋਇਆ ਵਾ।
ਬਾਈ ਧੁੱਪਾਂ ਨਿਕਲੀ ਵੀ ਅੱਜ ਐਨ, ਧੁੱਪਾਂ ਅੱਜ ਨਿਕਲੀ ਸੱਚ ਦੀ, ਅੱਜ ਧੁੰਦ ਨਹੀਂ ਹੈਗੀ। ਬਾਕੀ ਬੱਦਲਬਾਈ ਉੱਪਰ ਹੈਗੀ ਆ ਹਲੇ, ਦੇਖੀ ਜਾਂਦੀ ਬਾਕੀ ਆ ਬਣਦਾ। ਲੋ ਜੀ, ਆ ਗਏ ਜੁੱਤੀਆਂ ਵਾਲੀ ਦੁਕਾਨ 'ਚ ਫਿਰ, ਇਹੀ ਨਹੀਂ ਮੁੱਕਦਾ ਕੰਮ ਹਲੇ। ਆ ਜਾਓ ਜੀ, ਆ ਜਾਓ। ਬਾਕੀ ਬਈ ਇਹਨਾਂ ਨੂੰ ਪਤਾ ਵੀ ਕਿੱਥੇ ਕਿਆ ਪਿਆ। ਜੈਲ ਸੀ ਇਹਨਾਂ ਡੱਬਿਆਂ 'ਚ ਪਈ ਜੁੱਤੀਆਂ ਦਾ, ਇਹ ਨੌ ਅੰਤ ਨਹੀਂ ਹੈਗਾ ਇਹਨਾਂ। ਇੱਧਰ ਪੰਜਾਬੀ ਜੁੱਤੀ ਪਈ ਹੈ, ਇੱਧਰ ਹੋਰ ਸਿਸਟਮ ਪਿਆ। ਇਹਨਾਂ ਡੱਬਿਆਂ 'ਚ ਹੋਰ ਹੈ ਆਈਟਮ ਆਪਣੀ ਜੈਲ ਸੀ ਕਹਿੰਦੇ ਨੇ। ਸਕੂਲ ਟਾਈਮ ਦੇ ਬੂਟ ਬਾਈ, ਬਹੁਤ ਰਾਜ ਕਰਿਆ ਇਹਨਾਂ ਬੂਟਾਂ ਨੇ ਸਕੂਲ ਦੇ ਵਿੱਚ। ਉਹ ਬਾਈ ਲੱਗੀ ਹੋਈ ਹਰਜੀਤ ਵੀ ਸਾਰੀ ਜੁੱਤੀਆਂ ਪਾਉਣ। ਆ ਪਾ ਕੇ ਦੇਖ, ਪੈਰ 'ਚ ਪਾ ਲਾ, ਉਰੇ ਉਰੇ ਪਾ ਲਾ ਪੈਰ 'ਚ। ਆਹ ਵਾਹ ਬਈ ਵਾਹ, ਉਹ ਪੈ ਗਈ ਪੈ ਗਈ ਪੈ ਗਈ। ਚੱਲ ਤੋਰ ਹੁਣ, ਚਲੋ ਜੀ। ਇੱਧਰ ਦੇਖ, ਪੈ ਗਈ। ਚੱਲ ਹੁਣ ਚੱਲੀਏ, ਖੜੀ ਹੋ ਜਾ। ਉਹ ਬੱਲੇ ਬੱਲੇ, ਹੋ ਜਾ ਖੜੀ। ਇੱਧਰ ਦੇਖ, ਆ ਦੇਖ, ਚੱਲ ਉੱਠ, ਹੋ ਜਾ ਖੜੀ। ਖੁਰਚਣੇ ਬਾਈ, ਚਿਮਟੇ, ਚਾਹ ਬਣਾਉਣੀ ਆ, ਇਹ ਲੱਕੜ ਸੁੱਕੜ ਆ ਵਿਚਾਰੇ ਪਿੱਠ ਖਾਜ ਕਰਨ ਵਾਲੇ ਪਏ ਇੱਥੇ।
ਉਹਨਾਂ ਮੈਨੂੰ ਲੱਗਦਾ ਜਿਵੇਂ ਤੁੱਕੀ ਬਾਈ ਹੋਵੇ। ਮੈਨੂੰ ਤਾਂ ਲੱਗ ਰਿਹਾ ਜਿਵੇਂ ਤੁੱਕੀ ਬਾਈ ਹੋਵੇ।
ਬਾਥੂ ਦੀਆਂ ਪਿੰਨੀਆਂ, ਚਿਮਟੇ ਲਿਆਉਣਾ ਆਪਣਾ ਬੜਾ, ਇਹਨਾਂ ਕੋਲ ਹੈਗੇ ਹਲੇ ਛੋਟੇ।
ਉਹ ਭਾਈ ਆਹ ਹੈ ਜਗ੍ਹਾ ਦੀ ਕਦਰ ਜਿਹੜੀ ਪਾਉਣੀ ਹੈ, ਦੇਖੋ ਇੰਨੀ ਉਹ ਦੁਕਾਨ ਹੈ ਬਸ। ਆਹ ਦੁਕਾਨ ਹੈ ਲੰਘਣ ਜੋਗੀ ਜਗ੍ਹਾ ਵਿੱਚ ਕਵਰ ਕਰੀ ਵੀ ਹੈ ਸਾਰੀ ਆਹ ਲਾਈਟਾਂ ਵਿੱਚ, ਬਸ ਇੰਨੇ 'ਚ ਕਵਰ ਹੈ। ਆਹ ਦੇਖੋ ਦੁਕਾਨ ਕਲਗੀਆਂ ਕਲਗੀਆਂ
ਮਾਲਟਾ ਲੈਣਾ ਮਾਲਾ। ਵੈਸੇ ਇੱਕ ਆ ਵੀ ਸੋਹਣੀ ਲੱਗੀ ਮੈਨੂੰ, ਜਿਹੜੀ ਚੱਲਦੀ ਅੱਜ ਕੱਲ੍ਹ। ਇੱਕ ਆਹ ਦੇਖੋ, ਇੱਕ ਆਹ ਕੁੰਦਨ ਦੀ ਬਹੁਤ ਪਿਆਰੀ ਪਿਆਰੀ ਕੁੰਦਨ ਦੀ।
ਪੁਰਾਣੇ ਏਰੀਏ 'ਚ ਬੈਠੇ ਆ ਬੰਦੇ। ਉਹ ਭਾਈ ਉਹ ਲੱਤੀਆਂ ਪੀੜੀਆਂ ਉਹਦੇ ਪਈਆਂ ਦੀਆਂ, ਬਹੁਤ ਸਮਾਨ ਆ, ਕੜਾਹੇ ਕੜੂਹੇ, ਤਵੀਆਂ, ਫੌੜੇ, ਬਾਲਟੀਆਂ। ਇਹਨਾਂ ਕੋਲ ਟੋਕਰੀ ਵੀ ਹੋਣੀ ਆ, ਉਹ ਭਾ- ਕੱਪੜੇ ਵਾਲੀ। ਦੇਖੋ ਚੁੱਲ੍ਹੇ, ਚੂਹਿਆਂ ਵਾਲੇ ਪਿੰਜਰੇ, ਖੁਰਚਣੇ ਖਰਚਣੇ, ਸਾਰਾ ਕੁਝ ਤਕੜਾ ਸਮਾਨ ਰੱਖਿਆ ਹੋਇਆ। ਬੜਾ ਗੋਦਾਮ ਹੈ ਬਾਈ ਤਕੜਾ।
ਗੋਹੇ ਵਾਸਤੇ ਰੇਹੜੀਆਂ ਰੂੜੀਆਂ ਸਭ ਕੁਛ ਹੈਗਾ ਬਾਈ। ਭਾਂਡਿਆਂ ਵਾਲੇ ਉੱਪਰ ਸਕੰਜੇ, ਤਰਪਾਲਾਂ, ਉਹ ਪਲਾਸਟਿਕ ਦੀਆਂ ਪੀੜੀਆਂ। ਲਓ ਜੀ, ਰੋਪੜ ਮਾਰਨ ਦਾ ਗੇੜਾ ਵੀ ਸਮਾਨ ਚਲੋ ਜਿਹੜਾ ਮਿਲਣਾ ਤਾਂ ਮਿਲ ਹੀ ਜਾਂਦਾ ਟਾਈਮ ਗੱਲ ਵੀ। ਹੁਣ ਉਹ ਕੰਮ ਨਹੀਂ ਹੈਗਾ ਵੀ ਪਹਿਲਾਂ ਉਹਦੇ ਵਾਲਾ ਇਹ ਸਮਾਨ ਦੂਏ ਦਿਨ ਲੈ ਲਓ, ਕੋਈ ਵੀ ਚੀਜ਼ ਹੈ, ਪੈਂਟ ਹੈ, ਸੂਟ ਹੈ, ਜੁੱਤੀ ਹੈ, ਕੁਛ ਵੀ ਚੀਜ਼ ਬਣਾਉਣੀ ਹੈ ਦੂਏ ਦਿਨ ਵੀ ਮਿਲ ਜਾਂਦੀ ਹੈ, ਚਾਰ ਦਿਨ ਦਾ ਟਾਈਮ ਵੀ ਮਿਲ ਜਾਂਦਾ, ਵੀ ਬਣੀ ਬਣਾਈ ਮਿਲ ਜਾਂਦੀ ਚੀਜ਼ ਉਹੀ ਜੋ ਪੈਂਦਾ ਸਾਰਾ ਕੁਛ ਬਰਾਬਰ ਹੈ ਵੀ ਕੋਈ ਉਹ ਮਹਿੰਗਾ ਨਹੀਂ ਪੈਂਦਾ, ਹੈ ਚੀਜ਼ ਸਾਰੀ ਉਹ ਵਧੀਆ ਹੁੰਦੀ ਹੈ। ਬਾਕੀ ਐਂ ਬੱਦਲਬਾਈ ਹੋਈ ਜਾਂਦੀ ਵਿੱਚ, ਮੌਸਮ ਠੀਕ ਆ ਹੁਣ, ਧੁੰਦ ਧੰਦ ਵਾਲਾ ਕੰਮ ਹੈ ਨਹੀਂ, ਧੁੱਪਾਂ ਸੋਹਣੀ ਨਿਕਲੀ ਵੀ, ਸੂਰਜ ਨਿਕਲਿਆ ਹਲੇ ਵੀ। ਵੀ ਕਣਕਾਂ ਤਾਂ ਜਾਂਦੇ ਤਕਰੀਬਨ ਵੱਧ ਹੀ, ਉਹੀ ਠੰਡ ਤਾਂ ਨਹੀਂ ਪਈ ਕੋਰੇ ਵਾਲੀ ਜਿਹੜੀ ਉੱਪਰ ਤੇ ਰੋਕਦੀ ਹੈ। ਦੇਖਿਆ ਹੀ ਆਪਾਂ ਨੇ ਸੂਏ ਬਾਰ ਦਿਖਾਈ ਤੇ ਆਪਾਂ ਕਣਕ ਨਿਸਰਨ ਲੱਗੀ ਵੀ ਹੈ। ਬਾਕੀ ਸਰੋਂ ਵੀ ਲੱਗੀ ਮਾਰਨ ਛਾਲਾ, ਹੁਣ ਤਾਂ ਫੁੱਲ ਨਿਕਲਿਆ ਆ। ਰਾਇਆ ਤਾਂ ਨਹੀਂ ਵੱਢ ਹੋਇਆ, ਇਹਦਾ ਟਾਈਮ ਹੀ ਲੱਗਿਆ ਆਪਾਂ ਨੇ ਵੱਢਣ ਦਾ ਵੀ, ਹੁਣ ਤਾਂ ਸਾਰਾ ਕੁਝ ਵਿੱਚੇ ਚੱਲੂ। ਰਾਏ ਨੂੰ ਹਲੇ ਫੋਟ ਜ਼ਿਆਦਾ ਹੈ, ਇਹਨੂੰ ਘੱਟ ਆ ਸਰੋਂ ਨੂੰ। ਬਾਕੀ ਭਾਈ ਪਾਪੂਲਰ ਦੀ ਛਟੀ ਹਿਸਾਬ ਦੀ ਰਹਿ ਗਈ ਜੇ ਕਿਸੇ ਵੀ ਲੈਣੇ ਵਾਲਾ ਹੋਵੇ, ਕਿਉਂ ਕੱਲ੍ਹ ਆਪਾਂ ਨਾ ਇੱਕ ਉਹਨਾਂ ਦੀ ਵੀਡੀਓ ਪਾਈ ਤੀ ਪਹਿਲਾਂ, ਉਹਨਾਂ ਦਾ ਕੱਲ੍ਹ ਫੋਨ ਆਇਆ ਤਾ ਵੀ ਜੇ ਕੋਈ ਹੈਗਾ ਤਾਂ ਮਿਲ ਜੂ ਹਜ਼ਾਰ ਖੰਡ ਦੀ ਛਟੀ ਉਹਨਾਂ ਕੋਲ, ਵੀ ਨਹੀਂ ਤਾਂ ਫਿਰ ਤੁਹਾਨੂੰ ਪਤਾ ਵੀ ਹੋਰ ਜ਼ਿਮੀਂਦਾਰਾਂ ਤੇ ਲੈਣੀ ਪੈਣੀ ਹੈ, ਉਹਦੀ ਫਿਰ ਗਾਰੰਟੀ ਘੱਟ ਹੁੰਦੀ ਥੋੜ੍ਹੀ ਜਿਹੀ। ਬਾਕੀ ਬਸੀਨ ਦੀ ਬਾਹਰ ਨਿਬੜ ਗਈ ਸਿਰੇ, ਬਹੁਤ ਰਹਿ ਗਿਆ ਥੋੜ੍ਹਾ ਜਿਹਾ, ਅੱਧੀ ਕੁ ਪੰਡ। ਕਣਕ ਪਰ ਠੰਡ ਦਾ ਅਸਰ ਨਹੀਂ ਹੈਗਾ, ਬਰਸੀਨ ਰੋਕਿਆ ਵਾ ਠੰਡ ਨੇ। ਉਦੋਂ ਰੇਹ ਦਾ ਛਿੱਟਾ ਲਾਤਾ ਤਾਂ ਹੋਏ ਵੀ ਸੋਹਣਾ ਉੱਠ ਖੜਿਆ ਹੋਇਆ ਵੀ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਤੇ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।